ਨਹੀਂ ਨਹੀਂ, ਉੱਥੇ ਨਹੀਂ, ਇਹ ਤਾਂ ਹੋਰ ਤਾਂ ਗੁਰਦੁਆਰਾ ਬਣਿਆ ਕਿ ਜਿਹਦੇ ਵਿੱਚ ਉਹ ਬਣਿਆ ਇੱਕ ਕੋਟ ਬਣਿਆ, ਉਹ ਬਣਿਆ ਦੂਜਾ ਕਿਲ੍ਹਾ ਬਣਿਆ, ਕਿਲ੍ਹੇ ਵਾਲੇ ਗੁਰਦੁਆਰੇ।
ਜਿਹੜੇ ਜਨਾਬ ਤੇ ਸੀ ਉਹ ਬਾਹਰ ਹੀ ਖੜਾ।
ਵਾਹਿਗੁਰੂ ਜੀ। ਇਹ ਕਿਲ੍ਹਾ ਸ੍ਰੀ ਅਨੰਦਗੜ੍ਹ ਸਾਹਿਬ, ਇਹ ਕਿਲ੍ਹਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪੰਜ ਕਿਲ੍ਹਿਆਂ ਵਿੱਚੋਂ ਇੱਕ ਕਿਲ੍ਹਾ ਹੈ। ਭੰਗਾਣੀ ਦਾ ਯੁੱਧ ਜਿੱਤਣ ਤੋਂ ਬਾਅਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੰਮਤ ਸਤਾਰਾਂ ਸੌ ਛਿਆਲੀ ਸੰਨ ਭਾਵ ਸੋਲਾਂ ਸੌ ਉਣਾਨਵੇਂ ਤੋਂ ਸਤਾਰਾਂ ਸੌ ਪੰਜ ਤੱਕ ਮੁਗਲਾਂ ਅਤੇ ਪਹਾੜੀ ਰਾਜਿਆਂ ਵਿਰੁੱਧ ਕਈ ਯੁੱਧ ਲੜੇ। ਕਿਲ੍ਹੇ ਅੰਦਰ ਗੁਰੂ ਸਾਹਿਬ ਜੀ ਦੇ ਸਮੇਂ ਦੇ ਪੁਰਾਤਨ ਬਾਉਲੀ ਸਾਹਿਬ ਜੀ ਦੇ ਦਰਸ਼ਨ ਕਰਨ ਯੋਗ ਸਥਾਨ ਹਨ। ਗੁਰੂ ਸਾਹਿਬ ਜੀ ਦੇ ਸਿੰਘਾਂ ਵੱਲੋਂ ਗੁਰੂ ਸਾਹਿਬ ਜੀ ਨੂੰ ਬੇਨਤੀ ਕਰਨ, ਮੁਗਲ ਫੌਜਾਂ ਅਤੇ ਪਹਾੜੀ ਰਾਜਾ ਵੱਲੋਂ ਹਮਲਾ ਨਾ ਕਰਨ ਦੀਆਂ ਗਊ ਅਤੇ ਕੁਰਾਨ ਦੀਆਂ ਕਸਮਾਂ ਖਾਣ 'ਤੇ ਗੁਰੂ ਗ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੋਂ ਕਿਲ੍ਹਾ ਖਾਲੀ ਕਰਕੇ ਸਮੂਹ ਸਿੰਘਾਂ ਸਮੇਤ ਚਮਕੌਰ ਸਾਹਿਬ ਜੀ ਨੂੰ ਚਾਲੇ ਪਾ ਦਿੱਤੇ ਸਨ। ਇਸੇ ਅਸਥਾਨ 'ਤੇ ਸਤਿਗੁਰਾਂ ਨੇ ਆਪਣਾ ਨਿਵਾਸ ਕੀਤਾ ਹੋਇਆ ਸੀ। ਇਸੇ ਸਥਾਨ 'ਤੇ ਹੀ ਮੁਗਲ ਫੌਜ ਵੱਲੋਂ, ਪਹਾੜੀ ਰਾਜਾ ਵੱਲੋਂ ਸਤਿਗੁਰਾਂ ਨੂੰ ਕਈ ਮਹੀਨੇ ਤੱਕ ਘੇਰਾ ਪਾ ਕੇ ਰੱਖਿਆ ਗਿਆ। ਧੰਨ ਧੰਨ। ਅੱਜ ਦੇ ਹੁਕਮਨਾਮਾ ਸਾਹਿਬ।
ਵਾਹਿਗੁਰੂ ਜੀ। ਇਹ ਹੈ ਜੀ ਕਿਲ੍ਹਾ ਆਨੰਦਗੜ੍ਹ ਦੇ ਬਾਹਰ ਦਾ ਦ੍ਰਿਸ਼। ਇਹ ਆਨੰਦਾਂ ਦੀ ਪੁਰੀ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਵਸਾਈ।